ਬਾਪੂ ਜੀ ਦਾ ਪਰਿਵਾਰ ਵੀ ਸੰਧੂ ਨੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰੀ ਵੀ ਸੰਧੂ ਸੀਗੇ। ਇਹ ਹੈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਘਰ ਆ, ਤੁਹਾਨੂੰ ਦਿਖਾਉਂਦੇ ਆ ਜੱਦੀ ਘਰ ਜਿੱਥੇ ਸਰਦਾਰ ਭਗਤ ਸਿੰਘ ਇੱਥੇ ਮਤਲਬ ਜਨਮ ਵੀ ਇੱਥੇ ਹੋਇਆ ਹੋਏਗਾ ਸਰਦਾਰ ਭਗਤ ਸਿੰਘ ਜੀ ਦਾ। ਇਹਦੇ ਚ ਕੋਈ ਚੇਂਜ ਚੇਂਜ ਕੀਤਾ ਹੋਇਆ ਜਾਂ ਮਤਲਬ
ਇਹਦੇ ਵਿੱਚ ਕੋਈ ਚੇਂਜ ਨਹੀਂ ਹੋਈ ਹੈ, ਇਹ ਉਹੀ ਪੁਰਾਣਾ ਘਰ ਆ।
ਭਗਤ ਸਿੰਘ ਜੀ ਦੇ ਪਰਿਵਾਰ ਕੋਲ ਬੱਚ- ਮਤਲਬ ਉਸ ਸਮੇਂ ਚਾਰ ਛੇਲੜ ਵਧੀਆ ਹੋਣਗੇ, ਜਾਇਦਾਦ ਵਧੀਆ ਹੋਏਗੀ।
ਬਿਲਕੁਲ ਜੀ, ਇਹ ਚ- ਅਮੀਰਾਂ ਦੇ ਵਿੱਚ ਆਉਂਦੇ ਸੀ, ਚਾਰੇ ਭਰਾ ਜਿਹੜੇ ਸੀਗੇ, ਚੰਗਾ ਕੰਮ ਸੀ। ਪਹਿਲਾਂ ਬਾਪ ਦਾ ਬੜਾ ਕੰਮ ਸੀ।
ਅੱਛਾ, ਮਾਤਾ ਜੀ ਦੱਸਦੇ ਹੋਣ ਜਦੋਂ ਭਗਤ ਸਿੰਘ ਹੋਰਾਂ ਨੂੰ ਫਾਂਸੀ ਹੋਈ ਹੈ, ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਹੋਰਾਂ ਨੂੰ ਜਦੋਂ ਫਾਂਸੀ ਹੋਈ ਹੈ, ਉਦੋਂ ਮਾਤਾ ਜੀ ਨੇ ਦੱਸਿਆ ਕੁਛ ਵੀ ਉਹਨਾਂ ਨੂੰ ਬੁਲਾਇਆ ਬੁਲਾਇਆ ਉੱਥੇ?
ਹਾਂਜੀ। ਕਿਸੇ ਨੂੰ ਨਹੀਂ ਬੁਲਾਇਆ ਹੈਗਾ, ਇੱਥੋਂ ਪਿੰਡੋਂ ਕੋਈ ਨਹੀਂ ਗਿਆ ਹੈਗਾ। ਗਵਰਨਮੈਂਟ ਨੇ ਉਹ ਸੀਕ੍ਰੇਟ ਰੱਖਿਆ ਇਹ।
ਤੁਹਾਨੂੰ ਵੀ ਮਤਲਬ ਮਾਤਾ ਜੀ ਨੂੰ ਕੋਈ ਕੱਪੜਾ ਵਗੈਰਾ ਭਗਤ ਸਿੰਘ ਦੀ ਕੋਈ ਯਾਦਗਾਰ ਦਿੱਤੀ ਹੋਵੇ ਬਾਅਦ ਚੋਂ ਜੇਲ੍ਹ ਚੋਂ?
ਨਹੀਂ, ਕੁਛ ਨਹੀਂ ਦਿੱਤਾ। ਤੇ ਮੈਂ ਤਾਂ ਦਸਵੀਂ ਵੀ ਉਸ ਚੁਬਾਰੇ 'ਚ ਕੀਤੀ ਹੈ।
ਅੱਛਾ, ਉੱਥੇ ਬਹਿ ਕੇ ਤੁਸੀਂ ਪੜ੍ਹੇ ਹੋ?
ਹਾਂ, ਇਹ ਚੁਬਾਰਾ ਸਾਡੇ ਕੋਲ ਹੀ ਰਿਹਾ।
ਉਹ ਸਾਹਮਣੇ ਲੱਗੀ ਹੈ ਉਹ ਮਾਤਾ
ਉਹ ਇਸੇ ਕਰਕੇ ਰੱਖੀ, ਉਹ ਭਗਤ ਸਿੰਘ ਦੀ ਮਾਂ ਦੀ ਚੱਕੀ ਆ ਉਹ।
ਭਗਤ ਸਿੰਘ ਦੇ ਪਰਿਵਾਰ ਦੇ ਗਲਾਸ ਗਲੂਸ ਨੇ।
ਪਰਿਵਾਰ ਦੇ ਗਲਾਸ ਹੈ, ਭਗਤ ਸਿੰਘ ਦੀ ਮਾਂ ਦੇ ਗਲਾਸ ਹੈ।
ਤੁਸੀਂ ਕਦੇ ਇਹਨਾਂ ਗਲਾਸਾਂ 'ਚ ਚਾਹ ਪਾਣੀ ਪੀਤਾ?
ਮੈਂ ਬਹੁਤ ਦਫਾ, ਅਸੀਂ ਤਾਂ ਇੱਥੇ ਰਹਿੰਦੇ ਹੁੰਦੇ ਸੀਗੇ ਛੋਟੇ ਹੁੰਦੇ।
ਆਹ ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਦੇਖੋ, ਅੰਗਰੇਜ਼ਾਂ ਦੇ ਸਮੇਂ ਦੀਆਂ ਸੁੱਚਾਂ ਨੇ ਇਹ। ਇਹ ਉਸ ਸਮੇਂ ਆਉਂਦੀਆਂ ਹੁੰਦੀਆਂ ਸੀ ਪੁਰਾਤਨ, ਉਵੇਂ ਹੀ ਰੱਖੀਆਂ ਪਈਆਂ ਨੇ ਦੇਖੋ, ਹੈ ਨਾ, ਇੱਕ ਪੁਰਾਤਨ ਯਾਦਗਾਰ ਦੇਖੋ।
ਹਾਂਜੀ ਹਾਂਜੀ। ਇਹ ਹਾਂਜੀ।
ਪੀੜ੍ਹੀ, ਮੂੜਾ,
ਆਹੋ, ਇਹ ਸਭ ਪੁਰਾਣਾ ਹੀ ਆ, ਭਗਤ ਸਿੰਘ ਦੇ ਟਾਈਮ ਦਾ ਹੀ ਆ ਇਹ।
ਕੋਈ ਕੱਦੂਕਸ ਵੀ ਪਿਆ ਦੇਖੋ, ਇੱਕ ਬੜਾ ਪੁਰਾਣਾ ਕੱਦੂਕਸ ਪਿਆ ਹੋਇਆ, ਟੰਗਿਆ ਹੋਇਆ।
ਆਹੋ, ਉਹ ਪਿਆ। ਸਾਨੂੰ ਬਾਪੂ ਇਹੀ ਦੱਸਦਾ ਹੁੰਦਾ ਸੀ ਵੀ ਉਹ ਪਹਿਲਾਂ ਤੋਂ ਬਹੁਤ ਬਹਾਦਰ ਸੀ।
ਸਰਦਾਰ ਭਗਤ ਸਿੰਘ ਬਹਾਦਰ ਸੀ।
ਹਾਂ, ਆਮ ਜਦੋਂ ਮੁੰਡਿਆਂ ਦੇ ਵਿੱਚ ਖੇਡਣਾ ਜਾਂ ਕਰਨਾ ਤਾਂ ਬਹਾਦਰ ਸੀ, ਲੜਨ ਨੂੰ ਵੀ ਤਕੜਾ ਸੀ।
ਹੂੰ। ਤੁਹਾਡਾ ਤਾਂ ਬਿਲਕੁਲ ਬਾਰ ਦੇ ਸਾਹਮਣੇ ਬਾਰ ਹੈ, ਜਿਵੇਂ ਆਪਾਂ ਕਹਿੰਦੇ ਦਰਾਂ ਦੇ ਵਿੱਚ ਦਰ ਹੈ।
ਮਾਂ ਉਹਨਾਂ ਦੀ ਸਾਡੇ ਘਰੇ ਬੈਠੀ ਰਹਿੰਦੀ ਹੁੰਦੀ ਸੀ।
ਪੜ੍ਹਦੇ ਇੱਥੇ ਸਕੂਲੇ ਸਕਾਲੇ ਇਕੱਠੇ ਵੀ ਪੜ੍ਹੇ ਹੋਣਗੇ।
ਇਕੱਠੇ ਇਕੱਠੇ ਪੜ੍ਹੇ ਆ। ਮੇਰਾ ਬਾ- ਬਾਪ ਤਾਂ ਪੰਜ ਕੁ ਪੜ੍ਹਿਆ ਸੀ ਜੀ, ਉਹ ਭਗਤ ਸਿੰਘ ਜ਼ਿਆਦਾ ਪੜ੍ਹ ਗਿਆ ਸੀ।
ਅੱਛਾ। ਸਤਿ ਸ੍ਰੀ ਅਕਾਲ, Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਜਗਤਾਰ ਸਿੰਘ। ਇਸ ਵਕਤ ਆਪਾਂ ਬੈਠੇ ਹਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਖਟਕੜ ਕਲਾਂ ਔਰ ਸਾਡੇ ਨਾਲ ਮੌਜੂਦ ਨੇ ਬਾਪੂ ਕੇਵਲ ਸਿੰਘ ਸੰਧੂ। ਬਿਲਕੁਲ ਸਰਦਾਰ ਭਗਤ ਸਿੰਘ ਜੀ ਦੇ ਘਰ ਦੇ ਸਾਹਮਣੇ ਘਰ ਬਾਪੂ ਹੋਰਾਂ ਦਾ ਮੌਜੂਦ ਹੈ ਔਰ ਬਾਪੂ ਜੀ ਦਾ ਨਾਮ ਹੈ ਕੇਵਲ ਸਿੰਘ ਸੰਧੂ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰੀ ਵੀ ਸੰਧੂ ਸੀਗੇ। ਆਮੋ ਸਾਹਮਣੇ ਦੋਨੋਂ ਪਰਿਵਾਰਾਂ ਦੇ ਘਰ ਹੈ ਤੇ ਬਾਪੂ ਜੀ ਦੇ ਜਿਹੜੇ ਫਾਦਰ ਸਾਹਿਬ ਨੇ, ਉਹ ਸਰਦਾਰ ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ ਤੋਂ ਦੋ ਦਿਨ ਵੱਡੇ ਸੀ ਬਾਪੂ ਜੀ। ਤੇ ਤੁਹਾਡਾ ਤਾਂ ਬਿਲਕੁਲ ਗੁਆਂਢ ਸੀ। ਤੁਹਾਡੇ ਪਿਤਾ ਜੀ ਦੱਸਦੇ ਹੋਣਗੇ ਭਗਤ ਸਿੰਘ ਦੀ ਜੀਵਨੀ ਬਾਰੇ, ਉਹਨਾਂ ਦੇ ਮਾਤਾ ਬਾਰੇ, ਕਿਵੇਂ ਮਤਲਬ ਉਸ ਸਮੇਂ ਦਾ ਕਿਵੇਂ ਤੁਹਾਨੂੰ ਯਾਦਾਂ ਕਰਾਉਂਦੇ ਸੀ ਬਾਪੂ ਹੋਰੀ?
ਸਾਨੂੰ ਬਾਪੂ ਇਹੀ ਦੱਸਦਾ ਹੁੰਦਾ ਸੀ ਵੀ ਉਹ ਪਹਿਲਾਂ ਤੋਂ ਬਹੁਤ ਬਹਾਦਰ ਸੀ।
ਸਰਦਾਰ ਭਗਤ ਸਿੰਘ ਬਹਾਦਰ ਸੀ।
ਹਾਂ ਹਾਂ, ਆਮ ਜਦੋਂ ਮੁੰਡਿਆਂ ਦੇ ਵਿੱਚ ਖੇਡਣਾ ਜਾਂ ਕਰਨਾ ਤਾਂ ਬਹਾਦਰ ਸੀ, ਲੜਨ ਨੂੰ ਵੀ ਤਕੜਾ ਸੀ।
ਹੂੰ। ਕਿੰਨੇ ਭਰਾ ਸੀ ਭਗਤ ਸਿੰਘ ਹੋਰੀ?
ਭਗਤ ਸਿੰਘ ਵੀ ਪੰਜ ਭਰਾ ਸੀ, ਚਾਰ ਹੋਰ ਸੀ ਤੇ ਪੰਜਵਾਂ ਭਗਤ ਭਗਤ ਸਿੰਘ ਸੀ, ਤਿੰਨ ਭੈਣਾਂ ਸੀ।
ਸਰਦਾਰ ਭਗਤ ਸਿੰਘ ਹੋਰੀ ਸਭ ਤੋਂ ਛੋਟੇ ਸੀ?
ਨਹੀਂ, ਸਭ ਤੋਂ ਵੱਡੇ ਸੀ ਇਹ।
ਅੱਛਾ, ਸਭ ਤੋਂ ਵੱਡੇ ਸੀਗੇ।
ਚਾਰ, ਤਿੰਨ ਭੈਣਾਂ ਤੇ ਚਾਰ ਭਰਾ ਤੇ ਪ- ਪੰਜਵੇਂ ਭਗਤ ਸਿੰਘ ਸੀ। ਸਭ ਤੋਂ ਵੱਡੇ ਸੀ ਭ- ਭਗਤ ਸਿੰਘ।
ਅੱਛਾ, ਤੁਹਾਡਾ ਤਾਂ ਬਿਲਕੁਲ ਬਾਰ ਦੇ ਸਾਹਮਣੇ ਬਾਰ ਹੈ, ਜਿਵੇਂ ਆਪਾਂ ਕਹਿੰਦੇ ਦਰਾਂ ਦੇ ਵਿੱਚ ਦਰ ਹੈ।
ਮਾਂ ਉਹਨਾਂ ਦੀ ਸਾਡੇ ਘਰੇ ਬੈਠੀ ਰਹਿੰਦੀ ਹੁੰਦੀ ਸੀ।
ਸਰਦਾਰ ਭਗਤ ਸਿੰਘ ਦੇ ਮਾਤਾ, ਆਪਾਂ ਉਹਨਾਂ ਦਾ ਨਾਮ ਸੀ ਵਿਦਿਆਵਤੀ ਸੀ।
ਹਾਂ, ਵਿਦਿਆਵਤੀ। ਉਹ ਸਾ- ਉਹ ਸਾਡੇ ਘਰੇ ਬੈਠੀ ਰਹਿੰਦੀ ਹੁੰਦੀ ਸੀ।
ਮਾਤਾ ਮਾਤਾ ਵਿਦਿਆਵਤੀ। ਅੱਛਾ ਜੀ, ਪਰਿਵਾਰ ਚ ਬੁੱਢੀਆਂ ਕੋਲ, ਜਿਵੇਂ ਮਾਤਾਵਾਂ ਕੋਲ ਮਾਤਾਵਾਂ ਬਹਿ ਜਾਂਦੀਆਂ ਨੇ।
ਹਾਂ, ਹਾਂਜੀ ਹਾਂਜੀ
ਤੁਹਾਡੇ ਜਿਹੜੇ ਪਿਤਾ ਜੀ ਸੀਗੇ, ਉਹਨਾਂ ਤੋਂ ਦੋ ਦਿਨ ਛੋਟੇ ਸੀ ਸਰਦਾਰ ਭਗਤ ਸਿੰਘ।
ਹਾਂਜੀ।
ਤੇ ਫਿਰ ਤੁਹਾਡੇ ਫਾਦਰ ਸਾਹਿਬ ਤਾਂ ਬਹੁਤ ਗੱਲਾਂ ਦੱਸਦੇ ਹੋਣਗੇ ਸਰਦਾਰ ਭਗਤ ਸਿੰਘ।
ਇਕੱਠੇ ਖੇਡਦੇ ਰਹੇ ਆ ਉਹ ਤਾਂ। ਉਹ ਕਹਿੰਦੇ ਬਾਪਾ ਬਾਪ ਸਾਡਾ ਦੱਸਦਾ ਹੁੰਦਾ ਸੀ ਵੀ ਪ- ਪਹਿਲਾਂ ਤੋਂ ਬਹਾਦਰ ਬਹੁਤ ਸੀ, ਲੜਨ ਨੂੰ ਪਹਿਲਾਂ ਤੋਂ ਬਹੁਤ ਤਕੜਾ ਸੀ।
ਪੜ੍ਹਦੇ ਇੱਥੇ ਸਕੂਲੇ ਸਕਾਲੇ ਇਕੱਠੇ ਵੀ ਪੜ੍ਹੇ ਹੋਣਗੇ?
ਇਕੱਠੇ ਇਕੱਠੇ ਪੜ੍ਹੇ ਆ। ਮੇਰਾ ਬਾ- ਬਾਪ ਤਾਂ ਪੰਜ ਕੁ ਪੜ੍ਹਿਆ ਸੀ ਜੀ।
ਅੱਛਾ,
ਉਹ ਭਗਤ ਸਿੰਘ ਜ਼ਿਆਦਾ ਪੜ੍ਹ ਗਿਆ ਸੀ।
ਭਗਤ ਸਿੰਘ ਕਿੱਥੇ ਪੜ੍ਹਦੇ ਹੁੰਦੇ ਸੀ?
ਉਹ ਤਾਂ ਖਾਲਸਾ ਸਕੂਲੇ ਬੰਗੀ ਵੀ ਪੜ੍ਹੇ ਆ।
ਬੰਗਾ ਖਾਲਸਾ ਸਕੂਲ ਚ।
ਹਾਂ, ਇੱਥੇ ਪਿੰਡ ਪਹਿਲਾਂ ਪ੍ਰਾਇਮਰੀ ਸਕੂਲੇ, ਫਿਰ ਬੰਗੇ ਚਲ ਗਏ ਸੀ।
ਖਾਲਸਾ ਸਕੂਲ ਬਿਲਕੁਲ ਉੱਥੇ ਪੜ੍ਹੇ। ਤੇ ਉਹਨਾਂ ਉਹਨਾਂ ਨੂੰ ਜਦੋਂ ਫਾਂਸੀ ਦੀ ਸਜ਼ਾ ਹੁੰਦੀ ਹੈ, ਫਾਂਸੀ ਦਿੱਤੀ ਜਾਂਦੀ ਹੈ ਉਹਨਾਂ ਨੂੰ ਹੁਸੈਨੀ ਵਾਲਾ ਉੱਥੇ, ਤੇ ਉਸ ਸਮੇਂ ਬਾਪੂ ਜੀ ਦੱਸਦੇ ਹੋਣ ਪਿੰਡ ਦਾ ਮਾਹੌਲ ਕਿਵੇਂ ਸੀ, ਮਤਲਬ ਉਸ ਲੋਕਾਂ 'ਚ ਕੋਈ ਉਸ ਸਮੇਂ ਦੁੱਖ ਜਾਂ ਕਿਵੇਂ ਦਾ ਮਾਹੌਲ ਸੀ?
ਹਾਂਜੀ। ਪਿੰਡ ਆਇਆ, ਪਿੰਡ ਆ- ਆਇਆ ਨਹੀਂ ਹੈ ਉਹ ਮੁੜ ਕੇ। ਜਦੋਂ ਭਗਤ ਸਿੰਘ ਪਿੰਡ ਨਹੀਂ ਆਇਆ ਫਿਰ ਜਦੋਂ ਫਾਂਸੀ ਹੋਈ ਹੈ ਨਾ, ਬਾਹਰੇ ਰਿਹਾ ਫਿਰ ਉਹ।
ਜਦੋਂ ਇੱਕ ਵਾਰੀ ਲਹਿਰ 'ਚ ਸ਼ਾਮਲ ਹੋ ਗਏ, ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਸ਼ਾਮਲ ਹੋ ਗਏ ਭਗਤ ਸਿੰਘ, ਬਾਪੂ ਜੀ ਦਾ, ਫਿਰ ਪਿੰਡ ਨਹੀਂ ਆਏ।
ਹਾਂ ਹਾਂਜੀ। ਫਿਰ ਮੁੜ ਕੇ ਪਿੰਡ ਘੱਟ ਆਇਆ, ਬਹੁਤ ਘੱਟ ਕਿਤੇ ਆ ਗਿਆ। ਤੇ ਭਗਤ ਸਿੰਘ ਦੀ ਮਾਂ ਸਾਨੂੰ ਦੱਸਦੀ ਹੁੰਦੀ ਸੀ ਵੀ ਪਿੰਡ ਨਹੀਂ ਆਏ ਸੀ।
ਤੁਸੀਂ ਭਗਤ ਸਿੰਘ ਜੀ ਦੇ ਮਾਤਾ ਜੀ ਨੂੰ ਦੇਖਿਆ ਜਾਂ ਮਤਲਬ?
ਬਹੁਤ ਬਹੁਤ ਚਿਰ ਸਾਡੇ ਨਾਲ ਇਕੱਠੇ ਰਹੇ ਆ।
ਅੱਛਾ, ਤੁ- ਤੁਹਾਨੂੰ ਪੂਰੀ ਸੁਰਤ ਹੈ ਭਗਤ ਸਿੰਘ ਦੇ ਜਿਹੜੇ ਮਾਤਾ ਜੀ ਸੀਗੇ ਵਿਦਿਆਵਤੀ ਜੀ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਸਾਡੇ ਦੇਖਦੇ ਆ, ਉਹ ਸਾਡੇ ਘਰੇ ਬੈਠੇ ਰਹਿੰਦੇ ਹੁੰਦੇ ਸੀ।
ਕੀ ਦੱਸਦੇ ਹੁੰਦੇ ਸੀਗੇ ਭਗਤ ਸਿੰਘ ਦੇ ਮਾਤਾ ਜੀ ਤੁਹਾਨੂੰ?
ਭਗਤ ਸਿੰਘ ਪਹਿਲਾਂ ਤੋਂ ਬਹੁਤ ਦਲੇਰ ਸੀ। ਉਹਦਾ ਚਾਚਾ ਸੀ ਅਜੀਤ ਸਿੰਘ, ਉਹਨੂੰ ਕਾਲੇ ਪਾਣੀ ਦੇ ਦਿੱਤਾ ਸੀ ਗੌਰਮੈਂਟ ਨੇ, ਕਾਲਾ ਪਾਣੀ ਸੇ ਹੋ ਗਈ ਸੀ।
ਅੱਛਾ ਜੀ। ਕਾਲੇ ਪਾਣੀ ਦੀ ਸਜ਼ਾ ਹੋ ਗਈ ਸੀ। ਹੂੰ।
ਤੇ ਭਗਤ ਸਿੰਘ ਦਾ ਏਮ ਇਹੀ ਸੀ ਵੀ ਮੇ- ਦੇ ਮੇਰਾ ਦੇਸ਼ ਆਜ਼ਾਦ ਹੋ ਜਾਏ ਤੇ ਕਾਲੇ ਪਾਣੀ ਤੋਂ ਵਾਪਸ ਆ ਜਾਏ ਮੇਰਾ ਚਾਚਾ।
ਅੱਛਾ, ਚਾਚਾ ਅਜੀਤ ਸਿੰਘ ਨੂੰ ਪਿਆਰ ਕਰਦੇ ਸੀ ਸਰਦਾਰ ਭਗਤ ਸਿੰਘ।
ਹਾਂ, ਉਹਦੇ ਕਰਕੇ ਉਹਨੇ ਉਹ ਫਾਂਸੀ ਦਾ ਰੱਸਾ ਵੀ ਚੁੰਮਿਆ। ਮੇਰੇ ਬਾਪ ਤੋਂ ਦੋ ਦਿਨ ਛੋਟੇ ਸੀ ਉਹ ਭਗਤ ਸਿੰਘ, ਇਕੱਠੇ ਖੇਡਦੇ ਹੁੰਦੇ ਸੀ। ਮੇਰਾ ਬਾਪ ਕਾਫੀ ਗੱਲਾਂ ਦੱਸਦਾ ਹੁੰਦਾ ਸੀ, ਕਹਿੰਦਾ ਸੀ ਵੀ ਪਹਿਲਾਂ ਤਾਂ ਬਹੁਤ ਬਹਾਦਰ ਸੀ ਉਹ।
ਹੂੰ। ਜਿਹੜੇ ਭਗਤ ਸਿੰਘ ਦੇ ਮਾਤਾ ਨੇ, ਉਹ ਮਾਤਾ ਜੀ ਨੂੰ ਤਾਂ ਤੁਸੀਂ ਮਤਲਬ ਬਹੁਤ ਜ਼ਿਆਦਾ ਉਹ ਸਾਹਮਣੇ ਤੁਹਾਡੇ ਤੁਹਾਡੇ
ਉਹਨੂੰ ਤਾਂ ਪੰਦਰਾਂ ਵੀਹ ਸਾਲ ਹੀ ਹੋਏ ਹਜੇ ਡੈਥ ਹੋਈ ਨੂੰ, ਬਹੁਤ ਚੰਗੀ ਤਰ੍ਹਾਂ ਦੇਖੀ ਆ।
ਹੂੰ।
ਇਕੱਠੇ ਰਹੇ ਆ, ਸਾਡੇ ਘਰੇ ਬੈਠੀ ਰਹਿੰਦੀ ਹੁੰਦੀ ਸੀ ਆ ਕੇ।
ਸਰਕਾਰ ਵੱਲੋਂ ਕਿੰਨਾ ਕੁ ਉਪਰਾਲਾ ਹੁੰਦਾ ਹੈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਯਾਦਗਾਰ ਦੇ ਲਈ ਜਾਂ ਇਸ ਪਿੰਡ ਦੇ ਲਈ?
ਸਰਕਾਰ ਨੇ ਕੁਛ ਨਹੀਂ ਕੀਤਾ ਬਹੁਤਾ, ਗੌਰਮੈਂਟ ਨੇ ਕੁਛ ਕੀਤਾ।
ਹੂੰ।
ਬਾਅਦ ਚ ਆਹ ਪ- ਜਦੋਂ ਭਗਤ ਸਿੰਘ ਨੂੰ ਫਾਂਸੀ ਹੋ ਗਈ, ਉਹ ਤੋਂ ਬਾਅਦ ਥੋੜ੍ਹਾ ਜਿਹਾ ਦੇ- ਹੱਥ ਪਾਇਆ ਗੌਰਮੈਂਟ ਨੇ, ਉਸ ਤੋਂ ਪਹਿਲਾਂ ਕੁਛ ਨਹੀਂ ਕੀਤਾ।
ਹੂੰ। ਤੇ ਹੁਣ ਜਿਹੜੀ ਮੌਜੂਦਾ ਸਰਕਾਰਾਂ ਨੇ, ਹੁਣ ਜਿਵੇਂ ਅਹ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਹੈ, ਉਹ ਸ਼- ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੋਂ ਬੜਾ ਪ੍ਰਭਾਵਿਤ ਨੇ। ਉਹਨਾਂ ਨੇ ਆ ਪਿੰਡ ਦੀ ਨੁਹਾਰ ਬਦਲਣ ਲਈ ਕੁਝ ਕੀਤਾ ਮਾੜਾ ਮੋਟਾ?
ਅਜੇ ਕੁਛ ਨਹੀਂ ਹੋਇਆ ਹੈਗਾ।
ਤੇ ਆ ਪਾਰਕ ਪੂਰਕ ਕਿਵੇਂ ਬਣੇ ਨੇ ਫਿਰ?
ਇਹ ਛੱਪੜ ਹੁੰਦਾ ਸੀ ਪਹਿਲਾਂ, ਇਹ ਪਾਰਕ ਗੌਰਮੈਂਟ ਨੇ ਬ- ਬ- ਇਹ ਕਾਫੀ ਚਿਰ ਹੋ ਗਿਆ ਬਣੇ ਨੂੰ, ਦਸ ਬਾਰਾਂ ਸਾਲ ਹੋ ਗਏ।
ਅੱਛਾ।
ਇਹ ਪਹਿਲਾਂ ਛੱਪੜ ਹੁੰਦਾ ਸੀ, ਛੱਪੜ ਪੂਰ ਕੇ ਫਿਰ ਪਾਰਕ ਬਣਾ ਦਿੱਤਾ ਇਹ।
ਤੇ ਜਿਹੜਾ ਉੱਥੇ ਖੂਹ ਬਣਿਆ ਹੋਇਆ ਹੈ ਸਰਦਾਰ ਭਗਤ ਸਿੰਘ ਦੇ ਘਰ 'ਚ, ਉਹ ਪੁਰਾਣਾ ਹੈ?
ਉਹ ਉਹ ਉਹਨਾਂ ਦਾ ਪੁਰਾਣਾ ਖੂਹ ਆ। ਉਹ ਪ- ਪਹਿਲਾਂ ਪਾਣੀ ਹੁੰਦਾ ਸੀ ਉਹਦੇ ਵਿੱਚ, ਫਿਰ ਬਾਅਦ ਚ ਨਿਆਣੇ ਇਲਤਾਂ ਬੜੀਆਂ ਕਰਦੇ ਸੀ ਤੇ ਇੱਥੇ ਰਿਹਾ ਕੋਈ ਨਹੀਂ ਭਗਤ ਸਿੰਘ ਦੀ ਮਾਂ ਤੋਂ ਬਾਅਦ, ਫਿਰ ਉਹਨੂੰ ਗੌਰਮੈਂਟ ਨੇ ਪੂਰ ਦਿੱਤਾ।
ਹੂੰ। ਹੂੰ। ਤੇ ਆਪਾਂ ਨਾਲੇ ਤੁਹਾਡੇ ਘਰ ਨੂੰ, ਨਾਲੇ ਉਦੋਂ ਤੱਕ ਤੁਸੀਂ ਘਰ ਵੀ ਚੱਲ ਜਾਓਗੇ, ਆਪਾਂ ਮਾੜਾ ਜਿਹਾ ਦੇਖ ਲਈਏ ਵੀ ਉਹ ਪੁਰਾਤਨ ਜਿਵੇਂ ਉੱਥੇ ਖੇਡਦੇ ਹੋਣਗੇ, ਤੁਸੀਂ ਵੀ ਖੇਡਦੇ ਰਹੇ ਹੋ, ਤੁਹਾਡੇ ਪਿਤਾ ਜੀ ਵੀ ਖੇਡਦੇ ਰਹੇ ਆ ਭਗਤ ਸਿੰਘ ਹੋਰਾਂ ਨਾਲ, ਹੈ ਨਾ?
ਖੇਡਦੇ ਰਹੇ। ਹਾਂਜੀ, ਚਲੋ ਚਲੋ ਮੈਂ ਦਿਖਾ ਦਿੰਦਾ।
ਆਪਾਂ ਆਜੋ ਨਾਲੇ ਯਾਦਾਂ ਦੇਖਦੇ ਆ, ਨਾਲੇ ਹਾਂ ਨਾਲੇ ਯਾਦਾਂ ਨਾਲੇ ਆਪਾਂ ਦੇਖ ਲਾਂਗੇ ਕਿੰਨਾ। ਸਰਦਾਰ ਭਗਤ ਸਿੰਘ ਜ- ਜੀ ਤੋਂ ਅ, ਦੋ ਦਿਨ ਵੱਡੇ ਸੀਗੇ ਬਾਪੂ ਸਰਦਾਰ ਕੇਵਲ ਸਿੰਘ ਹੋਰ ਦੇ ਪਿਤਾ, ਇਕੱਠੇ ਖੇਡਦੇ ਰਹੇ ਹੈ। ਤੇ ਬਾਪੂ ਜੀ ਦਾ ਪਰਿਵਾਰ ਵੀ ਸੰਧੂ ਨੇ ਤੇ ਸਰਦਾਰ ਭਗਤ ਸਿੰਘ ਅ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰੀ ਵੀ ਸੰਧੂ ਸੀਗੇ। ਸੋ ਇਹ ਹੈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਘਰ ਆ, ਤੁਹਾਨੂੰ ਦਿਖਾਉਂਦੇ ਆ ਜੱਦੀ ਘਰ ਜਿੱਥੇ ਸਰਦਾਰ ਭਗਤ ਸਿੰਘ ਇੱਥੇ ਮਤਲਬ ਜਨਮ ਵੀ ਇੱਥੇ ਹੋਇਆ ਹੋਏਗਾ ਸਰਦਾਰ ਭਗਤ ਸਿੰਘ ਜੀ ਦਾ। ਇਹ ਤੁਸੀਂ ਦੇਖ ਸਕਦੇ ਹੋ ਬੋਰਡ ਤੇ ਲਿਖਿਆ ਹੈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਘਰ। ਇਹ ਦਸ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਖੁੱਲਾ ਹੁੰਦਾ ਹੈ ਤੇ ਬਾਕੀ ਦਿਨ ਬਾਪੂ ਜੀ ਬੰਦ ਕਰ ਦਿੰਦੇ ਆ ਫਿਰ?
ਬਾਕੀ ਐਤਵਾਰ ਨੂੰ ਬੰਦ ਹੁੰਦਾ।
ਐਤਵਾਰ ਨੂੰ ਇਹ ਘਰ ਬੰਦ ਹੁੰਦਾ ਹੈ।
ਹਾਂ,
ਦੇਖੋ ਪੁਰਾਤਨ, ਇਹਦੇ ਚ ਕੋਈ ਚੇਂਜ ਚੇਂਜ ਕੀਤਾ ਹੋਇਆ ਜਾਂ ਮਤਲਬ ਇਹ
ਇਹਦੇ ਵਿੱਚ ਕੋਈ ਚੇਂਜ ਨਹੀਂ ਹੋਈ ਹੈ, ਇਹ ਉਹੀ ਪੁਰਾਣਾ ਘਰ ਆ, ਉਹੀ ਆ, ਇਹਦੇ ਕੋਈ ਚੇਂਜ ਨਹੀਂ ਹੋਇਆ ਇਹਦੇ ਵਿੱਚ।
ਸਾਰਾ ਘਰ ਉਹੀ ਹੈ?
ਆਹ ਉਹ ਵੀ ਸਾਰਾ ਉੱਧਰ ਜਿਹੜਾ ਪੁਰਾਣਾ ਹੈ ਉਹ ਵੀ।
ਅੱਛਾ, ਇਹ ਇਹ ਮਤਲਬ ਇਹ ਸ਼ਾਇਦ ਗੇਟ ਹੋ ਸਕਦਾ ਹੈ ਬਦਲਿਆ ਹੋਵੇ।
ਹਾਂ ਹਾਂ, ਆਹ ਤਾਂ ਗੇਟ ਬਾਅਦ ਚ ਲੱਗਾ।
ਅੱਛਾ, ਇਹ ਸਾਰਾ ਕੁਝ ਉਸ ਸਮੇਂ ਦਾ ਹੀ ਹੈ ਪੁਰਾਤਨ।
ਹਾਂ, ਬਾਕੀ ਸਾਰਾ ਉਸ ਸਮੇਂ ਦਾ।
ਤੇ ਜਿਹੜਾ ਜਿਹੜਾ ਉਹ ਖੂਹ ਹੈ, ਉਹ ਖੂਹ
ਉਹ ਖੂਹ ਵੀ ਬਹੁਤ ਪੁਰਾਣਾ ਹੀ ਆ, ਹੁਣ ਤਾਂ ਪੂਰ ਦਿੱਤਾ ਉਹ।
ਹੂੰ।
ਇੱਥੇ ਨਿਆਣੇ ਇਲਤਾਂ ਬੜੀਆਂ ਕਰਦੇ ਹੁੰਦੇ ਸੀ, ਆ ਕੇ ਨਿਆਣਿਆਂ ਨੇ ਇਲਤਾਂ ਕਰਨੀਆਂ ਤੇ ਇਸ ਕਰਕੇ ਫਿਰ ਉਹ ਪੂਰ ਦਿੱਤਾ ਹੁਣ।
ਪਹਿਲਾਂ ਉਸ ਸਮੇਂ ਜਦੋਂ ਸਰਦਾਰ ਭਗਤ ਸਿੰਘ ਹੋਰੀ ਇੱਥੇ ਉਹਨਾਂ ਨੇ ਜਨਮ ਲਿਆ, ਖੇਡੇ ਹੋਣਗੇ, ਉਸ ਸਮੇਂ ਤਾਂ ਉਹਦੇ ਚ ਪਾਣੀ ਹੁੰਦਾ ਹੋਏਗਾ ਪੂਰਾ।
ਪਾਣੀ ਸੀਗਾ, ਪਾਣੀ ਤਾਂ ਸਾਡੇ ਹੁੰਦਿਆਂ ਦੇਖਦਿਆਂ ਰਿਹਾ ਪਾਣੀ ਤਾਂ।
ਅੱਛਾ, ਜਦੋਂ ਭਗਤ ਸਿੰਘ ਦੇ ਮਾਤਾ ਹੋਰੀ ਵੀ ਇੱਥੇ ਰਹਿੰਦੇ ਰਹੇ ਹੈ?
ਇੱਥੇ ਰਹੇ ਆ ਉਹ, ਉਹ ਤਾਂ ਅਖੀਰੀ ਟਾਈਮ ਤੱਕ ਇੱਥੇ ਰਹੇ ਆ।
ਤੁਹਾਨੂੰ ਤੁਸੀਂ ਤਾਂ ਬੜੇ ਚੰਗੀ ਤਰ੍ਹਾਂ ਮਿਲੇ ਹੋ ਉਹਨਾਂ ਨੂੰ, ਤੁਹਾ- ਤੁਸੀਂ ਤਾਂ ਆਣ ਜਾਣ ਸੀ।
ਭਗਤ ਸਿੰਘ ਦੀ ਮਾਂ ਨੂੰ ਤਾਂ ਆਮ ਚੰਗੀ ਤਰ੍ਹਾਂ ਮੈਂ ਅਸੀਂ ਦੇਖਦੇ ਰਹੇ ਆ।
ਬਾਪੂ ਜੀ ਦਾ ਘਰ ਨਾ ਬਿਲਕੁਲ ਸਾਹਮਣੇ ਹੈ। ਇਹ ਵੀ ਸੰਧੂ ਨੇ ਔਰ ਸਰਦਾਰ ਭਗਤ ਸਿੰਘ ਹੋਰੀ ਵੀ ਸੰਧੂ ਸਨ, ਤੇ ਬਿਲਕੁਲ ਉਹ ਸਾਹਮਣੇ ਘਰ ਸਰਦਾਰ ਕੇਬਲ ਸਿੰਘ ਸੰਧੂ ਹੋਰਾਂ ਦਾ ਹੈ। ਇਹਨਾਂ ਦੇ ਪਿਤਾ ਜੀ ਔਰ ਸਰਦਾਰ ਭਗਤ ਸਿੰਘ ਜੀ ਬਿਲਕੁਲ ਇੱਕੋ ਜਿਹੀ ਉਮਰ ਸੀ, ਦੋ ਦਿਨਾਂ ਦਾ ਫਰਕ ਸੀ। ਤੇ ਆਹ ਜਿਹੜਾ ਸਾਰਾ ਕੁਝ ਬਣਿਆ ਹੋਇਆ ਹੈ, ਉਸ ਸਮੇਂ ਮਤਲਬ ਪਰਿਵਾਰ ਕੋਲ ਚ- ਮਤਲਬ ਸਰਦਾ-
ਇਹ ਉੱਦਾਂ ਹੀ ਹੋਇਆ ਬਸ, ਇਹ ਇਹ 'ਚ ਕੋਈ ਚੇਂਜਿੰਗ ਨਹੀਂ ਹੈ, ਘਰ ਦੇ ਵਿੱਚ ਕੋਈ ਚੇਂਜਿੰਗ ਨਹੀਂ ਹੈ, ਪੁਰਾਣਾ ਘਰ ਵਾ ਇਹ।
ਮੈਨੂੰ ਲੱਗਦਾ ਜਿਵੇਂ ਘਰ ਨੂੰ
ਪਿੰਡ ਦੇ ਵਿੱਚ ਚਾਰ ਪੰਜ ਘਰ ਪੱਕੇ ਹੁੰਦੇ ਸੀ ਸਾਰੇ, ਇੱਕ ਇਹ ਸੀ ਤੇ ਚਾਰ ਹੋਰ ਘਰ ਹੁੰਦੇ ਸੀਗੇ।
ਹੂੰ
ਪੂਰਾ ਪਿੰਡ ਕੱਚਾ ਹੁੰਦਾ ਸੀਗਾ।
ਮਤਲਬ ਅਹ, ਭਗਤ ਸਿੰਘ ਜੀ ਦੇ ਪਰਿਵਾਰ ਕੋਲ ਬੱਚ- ਮਤਲਬ ਉਸ ਸਮੇਂ ਚਾਰ ਛੇਲੜ ਵਧੀਆ ਹੋਣਗੇ, ਜਾਇਦਾਦ ਵਧੀਆ ਹੋਏਗੀ।
ਬਿਲਕੁਲ ਜੀ, ਇਹ ਚ- ਅਮੀਰਾਂ ਦੇ ਵਿੱਚ ਆਉਂਦੇ ਸੀ। ਚਾਰੇ ਭਰਾ ਜਿਹੜੇ ਸੀਗੇ, ਚੰਗਾ ਕੰਮ ਸੀ।
ਹੂੰ
ਪਹਿਲਾਂ ਬਾਪ ਦਾ ਬੜਾ ਕੰਮ ਸੀ ਤੇ ਚਾਚੇ ਦਾ ਕੰਮ ਸੀ।
ਹੂੰ
ਚਾਚਾ ਅਜੀਤ ਸਿੰਘ ਨੂੰ ਅਹ, ਕਾਲੇ ਪਾਣੀ ਦਿੱਤਾ ਸੀ ਗੌਰਮੈਂਟ ਨੇ।
ਹੂੰ
ਅਜੀਤ ਸਿੰਘ ਨੂੰ ਵਾਪਸ ਬੁਲਾਉਣ ਦੀ ਖਾਤਰ ਭਗਤ ਸਿੰਘ ਫਾਂਸੀ ਚੜ੍ਹਿਆ ਤੇ ਮੇਰਾ ਦੇਸ਼ ਆਜ਼ਾਦ ਹੋਵੇ ਤੇ ਮੇਰਾ ਚਾਚਾ ਵਾਪਸ ਆ ਜਾਏ।
ਅੱਛਾ, ਤੇ ਭਗਤ ਸਿੰਘ ਦੇ ਮਾਤਾ ਜੀ ਦੱਸਦੇ ਹੁਣ ਤੁਹਾਨੂੰ ਵੀ ਕਿੰਨੇ ਕੁ ਦਿਨਾਂ ਬਾਅਦ ਘਰੇ ਗੇੜਾ ਮਾਰਦੇ ਸੀਗੇ ਲਹਿਰ 'ਚ ਸ਼ਾਮਲ ਹੋਣ ਤੋਂ ਬਾਅਦ?
ਇੱਦਾਂ ਤਾਂ ਕਦੇ ਅਸੀਂ ਪੁੱਛਿਆ ਨਹੀਂ ਸੀ। ਭਗਤ ਸਿੰਘ ਦੀ ਮਾਂ ਤਾਂ ਸਾਡੇ ਘਰੇ ਬੈਠੀ ਰਹਿੰਦੀ ਹੁੰਦੀ ਸੀ।
ਅੱਛਾ, ਮਾਤਾ ਜੀ ਦੱਸਦੇ ਹੁਣ ਜਦੋਂ ਭਗਤ ਸਿੰਘ ਹੋਰਾਂ ਨੂੰ ਫਾਂਸੀ ਹੋਈ ਹੈ, ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਹੋਰਾਂ ਨੂੰ ਜਦੋਂ ਫਾਂਸੀ ਹੋਈ ਹੈ, ਉਦੋਂ ਮਾਤਾ ਜੀ ਨੇ ਦੱਸਿਆ ਕੁਛ ਵੀ ਉਹਨਾਂ ਨੂੰ ਬੁਲਾਇਆ ਬੁਲਾਇਆ ਉੱਥੇ?
ਹਾਂਜੀ, ਕਿਸੇ ਨੂੰ ਨਹੀਂ ਬੁਲਾਇਆ ਹੈਗਾ, ਇੱਥੋਂ ਪਿੰਡੋਂ ਕੋਈ ਨਹੀਂ ਗਿਆ ਹੈਗਾ। ਗੌਰਮੈਂਟ ਨੇ ਉਹ ਸੀਕਰੇਟ ਰੱਖਿਆ, ਇਹ
ਅੰਗਰੇਜ਼ ਹਕੂਮਤ ਨੇ ਹੁਸੈਨੀ ਵਾਲਾ ਐਦਾਂ ਹੀ ਸੰਸਕਾਰ ਕਰਤਾ ਉਹਨਾਂ ਦਾ।
ਸੰਸਕਾਰ ਕੀਤਾ ਇਸ ਤਰ੍ਹਾਂ ਹੀ, ਫਾਂਸੀ ਚੜ੍ਹਾ ਦਿੱਤੀ ਤਿੰਨੇ।
ਅੱਛਾ, ਮਾਤਾ ਨੂੰ ਵੀ ਮਤਲਬ ਮਾਤਾ ਜੀ ਨੂੰ ਕੋਈ ਕੱਪੜਾ ਵਗੈਰਾ ਭਗਤ ਸਿੰਘ ਦੀ ਕੋਈ ਯਾਦਗਾਰ ਦਿੱਤੀ ਹੋਵੇ ਬਾਅਦ ਚੋਂ ਜੇਲ੍ਹ ਚੋਂ?
ਨਹੀਂ, ਕੁਛ ਨਹੀਂ ਦਿੱਤਾ,
ਅੱਛਾ, ਜੇਲ੍ਹ ਦੇ ਵਿੱਚ ਜੋ ਉਹਨਾਂ ਕੋਲ ਕਿਤਾਬਾਂ ਵਗੈਰਾ ਸੀ ਜਾਂ ਉਹਨਾਂ ਕੋਲ ਕੋਈ ਵੀ ਐਦਾਂ ਦੀ, ਮਾਤਾ ਜੀ ਨੂੰ ਕੁਛ ਨਹੀਂ ਦਿੱਤਾ ਉਹਨਾਂ ਦੇ ਨੂੰ?
ਕੁਛ ਨਹੀਂ ਦਿੱਤਾ ਜੀ।
ਤੇ ਉਦੋਂ ਮਤਲਬ ਸਰਕਾਰ ਦਾ ਨੇ ਇਸ ਨੂੰ ਆਪਣੇ ਅੰਡਰ ਨਹੀਂ ਲਿਆ ਸੀਗਾ ਉਸ ਸਮੇਂ ਤੱਕ ਇਹ?
ਨਹੀਂ, ਉਹ ਤੱਕ ਨਹੀਂ, ਉਹ ਤੋਂ ਬਾਅਦ ਚ ਹੁਣ ਲਿਆ, ਇਹ ਤਾਂ ਹੁਣੇ ਲਿਆ, ਥੋੜ੍ਹਾ ਚਿਰ ਹੋਇਆ। ਪਹਿਲਾਂ ਵੀ ਬ- ਬਾਅਦ ਚ ਵੀ ਇੱਥੇ ਭਗਤ ਸਿੰਘ ਤੋਂ ਬਾਅਦ ਅਹ, ਇੱਕ ਰਹਿੰਦੀ ਰਹੀ ਹੈ ਬੁੜੀ, ਤੇ ਹੁਣ ਗੌਰਮੈਂਟ ਨੇ ਆਪਣੇ ਹ- ਹੱਥ 'ਚ ਲਿਆ ਹੈ।
ਹੂੰ ਜਿਹੜੇ ਭਗਤ ਸਿੰਘ ਦੇ ਮਾਤਾ ਸੀਗੇ ਵਿਦਿਆਮਤੀ ਜੀ, ਉਹਨਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਸਵਰਗਵਾਸ ਹੋਇਆਂ ਨੂੰ?
ਉਹਨਾਂ ਨੂੰ ਹੋ ਗਿਆ ਵੀਹ ਕੁ ਸਾਲ ਹੋ ਗਏ ਆ।
ਮਤਲਬ ਯਾਦਾਂ ਤੁਹਾਡੀਆਂ ਜੁੜੀਆਂ ਹੋਈਆਂ ਨੇ ਇਸ ਘਰ ਨਾਲ, ਸ਼ਹੀਦ ਆਜ਼ਮ ਭਗਤ ਸਿੰਘ ਦੇ ਘਰ ਨਾਲ।
ਬਿਲਕੁਲ ਜੀ, ਬਿਲਕੁਲ। ਹਾਂਜੀ, ਅਸੀਂ ਇੱਥੇ, ਮੈਂ ਤਾਂ ਦਸਵੀਂ ਵੀ ਉਸ ਚੁਬਾਰੇ 'ਚ ਕੀਤੀ ਹੈ।
ਅੱਛਾ, ਉੱਥੇ ਬਹਿ ਕੇ ਤੁਸੀਂ ਪੜ੍ਹੇ ਹੋ।
ਹਾਂ, ਇਹ ਚੁਬਾਰਾ ਸਾਡੇ ਕੋਲ ਹੀ ਰਿਹਾ।
ਤੁਹਾਡੇ ਅੰਦਰ ਮਤਲਬ ਇੱਕ ਜਿਵੇਂ ਆਪਾਂ ਕਹਿ ਦਈਏ ਇਹ ਇਹ ਇੱਥੋਂ ਪੌੜੀਆਂ ਚੜ੍ਹਦੇ, ਇੱਥੋਂ ਪੌੜੀਆਂ ਚੜ੍ਹਦੇ ਸੀ।
ਨਹੀਂ ਜੀ, ਇਹ ਤਾਂ ਹੋਰ ਕਿਸੇ ਦਾ ਘਰ ਵਾ ਆਹ।
ਇਹ ਹੋਰ ਕਿਸੇ ਦਾ ਹੈ?
ਇਹ ਹੋਰ ਕਿਸੇ ਦਾ, ਆਹ ਇੰਨਾ ਘਰ ਆ, ਇਹ ਹੋਰ ਕਿਸੇ ਦਾ ਆ।
ਇੱਧਰ ਲਾ, ਇੱਧਰ ਲਾ।
ਹਾਂ,
ਤੇ ਭਗਤ ਸਿੰਘ ਹੋਰਾਂ ਦਾ ਘਰ ਕਿਹੜਾ ਸੀ ਫਿਰ?
ਇਹ ਤੋਂ ਅਗਲਾ।
ਅੱਛਾ, ਇਹ ਮਤਲਬ ਕਿਸੇ ਹੋਰ ਦਾ ਹੈ?
ਹਾਂਜੀ,
ਇੱਥੋਂ ਇੱਥੋਂ ਸ਼ੁਰੂ ਹੁੰਦਾ ਸੀ ਸਰਦਾਰ ਭਗਤ ਸਿੰਘ।
ਇੱਥੋਂ ਭਗਤ ਸਿੰਘ ਦਾ ਸ਼ੁਰੂ ਹੁੰਦਾ ਸੀ ਤੇ ਅਗਲਾ ਭਗਤ ਸਿੰਘ ਦਾ ਘਰ ਸੀ, ਚੁਬਾਰਾ ਵੀ ਭਗਤ ਸਿੰਘ ਦਾ ਉਹ।
ਅੱਛਾ, ਆਪਾਂ ਮੰਨੀਏ ਤਾਂ ਮਤਲਬ ਕਿ ਇਸ ਜਗ੍ਹਾ ਤੋਂ ਇੱਧਰਲਾ ਇੱਧਰਲਾ ਘਰ ਹੈ ਜਿਹੜਾ ਉਹ ਸਰਦਾਰ ਭਗਤ ਸਿੰਘ ਤੇ ਇਹ ਕਿਸੇ
ਉਹ ਬੁੜੀ ਸੀ ਉਹ, ਹੁਣ ਉਹ ਡੈਥ ਹੋ ਗਈ ਆ।
ਅੱਛਾ ਹੈ।
ਇਹ ਉਹਦਾ ਸੀ।
ਉਹਨਾਂ ਦੇ ਪਰਿਵਾਰ ਚੋਂ ਹੀ ਸੀਗੇ ਕੋਈ?
ਨਹੀਂ,
ਅੱਛਾ, ਅਲੱਗ ਹੀ ਸੀ ਮਾਤਾ ਕੋਈ?
ਅਲੱਗ ਸੀ ਉਹ ਬੁੜੀ ਜਿਹੜਾ ਘਰ ਆ।
ਅੱਛਾ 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 ਹੁਣ ਇਹ ਮੰਨੀਏ ਵੀ ਆਪਾਂ ਇਹ ਸਰਦਾਰ ਭਗਤ ਸਿੰਘ ਹੋਰਾਂ ਦਾ ਜੱਦੀ ਘਰ ਹੈ।
ਇੱਥੋਂ ਇਸ ਜਗ੍ਹਾ ਤੋਂ ਲਾ ਕੇ ਇੱਧਰ।
ਤੇ ਜਿਹੜੀ ਉਹ ਚੱਕੀ ਆ ਬਾਪੂ ਜੀ, ਉਹ ਉਹ ਜਿਹੜੀ ਚੱਕੀ ਲੱਗੀ ਹੋਈ ਹੈ,
ਉਹ ਭਗਤ ਸਿੰਘ ਦੀ।
ਉਹ ਚੱਕੀ ਭਗਤ ਸਿੰਘ ਹੋਰਾਂ ਦੇ ਮਾਤਾ ਦੇ ਪੀਸਦੇ ਹੋਣਗੇ।
ਪੀਸਦੇ ਰਹੇ ਆ ਉਹ।
ਪੁਰਾਤਨ ਚੱਕੀ ਦੇਖੋ ਉਦੋਂ ਹੀ ਪਈ ਹੈ। ਤੁਸੀਂ ਤਾਂ ਦੇਖਿਆ ਇੱਕ ਵਾਰੀ ਚੱਕੀ?
ਹਾਂ,
ਮੈਂ ਕੈਮਰਾਮੈਨ ਨੂੰ ਕਹੂੰਗਾ ਜੇ ਜਿਹੜੀ ਚੱਕੀ ਹੈ ਬਿਲਕੁਲ ਉਹ ਸਾਹਮਣੇ ਲੱਗੀ ਹੈ ਉਹ ਮਾਤਾ।
ਉਹ ਇਸੇ ਕਰਕੇ ਰੱਖੀ, ਉਹ ਭਗਤ ਸਿੰਘ ਦੀ ਮਾਂ ਦੀ ਚੱਕੀ ਆ ਉਹ।
ਅੱਛਾ, ਬਿਲਕੁਲ ਉੱਥੇ ਲਿਖਣਾ ਚਾਹੀਦਾ ਕਿਉਂਕਿ ਜਿਹੜੇ ਟੂਰਿਸਟ ਆਉਂਦੇ ਆ ਘੁੰਮਣ ਲਈ, ਇੱਥੇ ਲੋਕੀ ਆਉਂਦੇ ਆ, ਉਹਨਾਂ ਨੂੰ ਪਤਾ ਲੱਗੇ ਕਿ ਉਹ ਚੱਕੀ ਹੈ ਪਦੀ ਹੈ। ਦੇਖੋ ਆਲੇ ਬਿਲਕੁਲ।
ਲਿਖਿਆ ਤਾਂ ਅੱਗੇ ਵੀ ਕੁਝ ਨਹੀਂ ਲਿਖਿਆ ਹੁੰਦਾ।
ਹਾਂ, ਜੇ ਜਾਣਕਾਰੀ ਅਧੂਰੀ ਹੈ। ਇਹ ਇਹ ਜਿਹੜਾ ਇਹ ਕਮਰਾ ਇਹ ਕਿਹਦਾ ਹੁੰਦਾ ਸੀ ਬਾਪੂ ਜੀ? ਜਿਹੜਾ ਇਹ ਕਮਰਾ, ਬਹੁਤ ਯਾਦਗਾਰ ਚੀਜ਼ਾਂ ਪਈਆਂ ਨੇ ਅੰਦਰ ਦੇਖੋ।
ਇਹ ਪੁਰਾਣੇ ਆ ਬਰਤਨ ਜਿਹੜੇ ਪਏ ਪੁਰਾਣੇ ਆ ਸਾਰੇ, ਉਹ ਗਲਾਸ ਪੁਰਾਣੇ ਆ ਸਾਰੇ।
ਇਹ ਸਾਰੇ ਇਹ ਭਗਤ ਸਿੰਘ ਦੇ ਪਰਿਵਾਰ ਦੇ ਗਲਾਸ ਗਲੂਸ ਨੇ।
ਪਰਿਵਾਰ ਦੇ ਗਲਾਸ ਹੈ ਇਹ। ਭਗਤ ਸਿੰਘ ਦੀ ਮਾਂ ਦੇ ਗਲਾਸ ਹੈ।
ਤੁਸੀਂ ਕਦੇ ਇਹਨਾਂ ਗਲਾਸਾਂ 'ਚ ਚਾਹ ਪਾਣੀ ਪੀਤਾ?
ਮੈਂ ਬਹੁਤ ਦਫਾ, ਅਸੀਂ ਤਾਂ ਇੱਥੇ ਰਹਿੰਦੇ ਹੁੰਦੇ ਸੀਗੇ ਛੋਟੇ ਹੁੰਦੇ।
ਉਹ ਛਿੱਕੂ ਪਿਆ ਦੇਖੋ, ਹੈ ਨਾ, ਭਾਂਡਾ ਆ ਰੋਟੀਆਂ ਰੱਖਣ ਵਾਲਾ, ਲਾਲਟੇਨ ਪਈ ਹੈ, ਪ੍ਰੈਸ ਪਈ ਹੈ ਇੱਕ ਕੋਇਲੇ ਵਾਲੀ।
ਹਾਂਜੀ। ਉਹ ਲਾਲਟਨ ਛੋਟੀ ਜਿਹੀ ਪਈ ਹੈ।
ਹਾਂ, ਇੱਕ ਪੱਖੀ ਪਈ ਹੈ, ਗਲਾਸ ਮੈਨੂੰ ਲੱਗਦਾ ਚਾਂਦੀ ਦਾ ਵੀ ਇੱਕ ਅੱਧਾ ਗਲਾਸ ਉਹਨਾਂ 'ਚ ਹੋ ਸਕਦਾ।
ਆਹੋ, ਪਿੱਤਲ ਦੇ ਆ ਇਹ ਗਲਾਸ।
ਤੇ ਆਹ ਪਿੱਤਲ ਦੇ ਆਹ ਮੰਜੀ ਵੀ ਪੁਰਾਤਨ ਹੈ ਬਾਪੂ ਜੀ।
ਇਹ ਹਾਂਜੀ, ਇੱਥੇ ਬਹਿੰਦੀ ਹੁੰਦੀ ਸੀ ਬੇਬੇ।
ਅੱਛਾ, ਭਗਤ ਸਿੰਘ ਦੇ ਮਾਤਾ ਜੀ ਇਸ ਮੰਜੀ ਤੇ ਬੈਠਦੇ ਸੀਗੇ।
ਹਾਂ,
ਤੇ ਆਹ ਜਿਹੜਾ ਇੱਧਰਲੇ ਇਹ ਵੀ ਉਵੇਂ ਹੀ ਸੀ ਉਸ ਸਮੇਂ, ਆਹ ਚੁੱਲ੍ਹਾ ਵਗੈਰਾ
ਇਹ ਪਹਿਲਾਂ ਹੀ ਹੈ ਚੁੱਲ੍ਹਾ ਇਹ।
ਉਸ ਸਮੇਂ ਦਾ। ਭਗਤ ਸਿੰਘ ਦੇ ਮਾਤਾ ਜੀ ਇਸ ਚੁੱਲ੍ਹੇ ਤੇ ਰੋਟੀ ਵਗੈਰਾ ਬਣਾਉਂਦੇ ਹੁੰਦੇ ਸੀ।
ਬਣਾਉਂਦੇ ਹੁੰਦੇ ਸੀ।
ਆਹ ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਦੇਖੋ, ਅੰਗਰੇਜ਼ਾਂ ਦੇ ਸਮੇਂ ਦੀਆਂ ਸੁੱਚਾਂ ਨੇ ਇਹ। ਇਹ ਉਸ ਸਮੇਂ ਆਉਂਦੀਆਂ ਹੁੰਦੀਆਂ ਸੀ ਪੁਰਾਤਨ, ਉਵੇਂ ਹੀ ਰੱਖੀਆਂ ਪਈਆਂ ਨੇ ਦੇਖੋ, ਹੈ ਨਾ, ਇੱਕ ਪੁਰਾਤਨ ਯਾਦਗਾਰ ਦੇਖੋ।
ਹਾਂਜੀ ਹਾਂਜੀ। ਇਹ ਹਾਂਜੀ।
ਇਹ ਸੁੱਚਾਂ ਅੱਜ ਵੀ ਮੈਨੂੰ ਲੱਗਦਾ ਚੱਲਦੀਆਂ ਪਰ ਹੋਣਗੀਆਂ, ਪਰ ਬਿਜਲੀ ਇਹਨਾਂ ਦੇ ਵਿੱਚ ਸਪਲਾਈ ਨਹੀਂ ਰੱਖੀ ਹੋਈ, ਪਰ ਇਹ ਸੁੱਚਾਂ ਜ਼ਰੂਰ ਦੇਖੋ ਪੁਰਾਤਨ।
ਹੁਣ ਸਪਲਾਈ ਟੁੱਟੀ ਹੋਈ।
ਜੇ ਇੱਕ ਵਾਰੀ ਮੈਂ ਕਹਾਂ ਕੈਮਰਾਮੈਨ ਨੂੰ ਇਹ ਦਿਖਾਇਆ ਜਾਵੇ, ਮਤਲਬ ਬਹੁਤ ਪੁਰਾਤਨ ਸੁੱਚਾਂ ਨੇ ਇਹ, ਘੱਟੋ ਘੱਟ ਜ਼ਿਆਦਾ ਨਹੀਂ ਤਾਂ ਇਹ ਮੈਨੂੰ ਲੱਗਦਾ ਇਹ ਚਾਲੀ ਪੰਤਾਲੀ ਬਿਆਲੀ ਚਾਲੀ ਦੇ ਉੱਨੀ ਸੌ ਚਾਲੀ ਚੂਲੀ ਵਕਤ ਦੀਆਂ ਹੋਣਗੀਆਂ। ਉਸ ਸਮੇਂ ਇਹ ਆਉਂਦੀਆਂ ਹੁੰਦੀਆਂ ਸੀਗੀਆਂ। ਜਿਹੜੇ ਪੁਰਾਣੇ ਘਰ ਬਣੇ ਹੋਏ ਨੇ ਉੱਨੀ ਸੌ ਤੀਹ ਦੇ, ਬੱਤੀ ਦੇ, ਪੈਂਤੀ ਦੇ, ਉਹਨਾਂ 'ਚ ਪੁਰਾਤਨ ਘਰਾਂ 'ਚ ਆਪਾਂ ਦੇਖਦੇ ਹਾਂ ਇਹ ਸੁੱਚਾਂ। ਸੋ ਇਹ ਅੰਗਰੇਜ਼ਾਂ ਸਮੇਂ ਉਸ ਸਮੇਂ ਗੋਲ ਸੁੱਚ ਕਾਲੇ ਰੰਗ ਦੀ ਆਉਂਦੀ ਸੀ। ਤੇ ਬਾਪੂ ਜੀ ਜਿਹੜਾ ਇਹ ਘਰ ਹੈ, ਇਹ ਇਹ ਇਸ ਕਮਰੇ 'ਚ ਇਸ ਇਹ ਕਮਰਾ ਕਿਹਦਾ ਹੁੰਦਾ ਸੀ?
ਇਹ ਬੇਬੇ ਦਾ ਕਮਰਾ, ਬੇਬੇ ਵੀ ਇੱਥੇ ਰਹਿੰਦੀ ਹੁੰਦੀ ਸੀ।
ਆਹ ਚਰਖਾ ਬੇਬੇ ਕੱਤਦੀ ਹੁੰਦੀ ਸੀਗੀ।
ਆਹਾ, ਚਰਖਾ ਬੇਬੇ ਦਾ।
ਅੱਛਾ, ਮੰਜੀ ਵੀ ਬੇਬੇ ਦੀ ਪਈ ਹੈ, ਬਾਲਟੀਆਂ ਪਈਆਂ ਨੇ। ਯਾਨੀ ਕਿ ਸਰਦਾਰ ਭਗਤ ਸਿੰਘ ਹੋਰਾਂ ਦੇ ਮਾਤਾ ਜੀ ਮਤਲਬ ਇਸ ਕਮਰੇ ਦੇ ਵਿੱਚ ਹੁਣ ਤੱਕ ਰਹਿੰਦੇ ਰਹੇ ਪੰਦਰਾਂ ਵੀਹ ਸਾਲ ਪਹਿਲਾਂ ਤੱਕ
ਹਾਂ, ਇੱਥੇ ਹੀ ਰਹਿੰਦੇ ਹੁੰਦੇ ਸੀ।
ਇਸ ਕਮਰੇ 'ਚ ਹੀ।
ਹਾਂਜੀ।
ਉਦੋਂ ਤਾਂ ਖੁੱਲ੍ਹਾ ਹੁੰਦਾ ਹੋਏਗਾ ਇਹ ਜਦੋਂ ਤੁਸੀਂ ਆਉਂਦੇ ਜਾਂਦੇ ਸੀ।
ਆਹੋ, ਉਦੋਂ ਤਾਂ ਸਾਰਾ ਉਹ ਪ- ਪਰਲੇ ਪਾਸੇ ਵੀ ਇੱਕ ਦਰਵਾਜ਼ਾ ਹੈਗਾ ਇਹਦੇ।
ਉਹ ਸਾਹਮਣੇ ਜਿਹੜਾ ਨਾ, ਉਹ ਹਾਂ, ਉਹ ਦਰਵਾਜ਼ਾ ਪਰਲੇ ਪਾਸੇ ਵੀ ਖੁੱਲ੍ਹਦਾ ਉਹ।
ਇਸ ਕਮਰੇ ਦੇ? ਹਾਂ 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 ਫੋਟੋ ਦੇ ਪਿੱਛੇ। ਪਰਲੇ ਪਾਸੇ ਗਲੀ ਹੈ ਜਾਂ ਕਿਵੇਂ?
ਗਲੀ ਆ ਇਹਦੇ ਪਰਲੇ ਪਾਸੇ।
ਅੱਛਾ, ਤੇ ਆਹ ਜਿਹੜਾ ਇਹ ਵੀ ਮਤਲਬ ਬੜੀਆਂ ਪੁਰਾਤਨ ਚੀਜ਼ਾਂ ਰੱਖੀਆਂ ਹੋਈਆਂ ਨੇ, ਪੀੜ੍ਹੀ, ਮੂੜਾ,
ਆਹੋ, ਇਹ ਵੈਸੇ ਪੁਰਾਣਾ ਹੀ ਆ, ਭਗਤ ਸਿੰਘ ਦੇ ਟਾਈਮ ਦਾ ਹੀ ਆ ਇਹ।
ਕੋਈ ਕੱਦੂਕਸ ਵੀ ਪਿਆ, ਦੇਖੋ ਇੱਕ ਬੜਾ ਪੁਰਾਣਾ ਕੱਦੂਕਸ ਪਿਆ ਹੋਇਆ ਟੰਗਿਆ ਹੋਇਆ।
ਆਹੋ, ਉਹ ਪਿਆ।
ਇਹ ਸਾਰਾ ਭਗਤ ਸਿੰਘ ਦੇ ਪਰਿਵਾਰ ਦਾ ਸਮਾਨ ਹੈ।
ਆਹ ਪਿੱਤਲ ਦੇ ਜਿਹੜੀਆਂ ਗਾਗਰਾਂ ਆ ਨਾ, ਇਹ ਪਿੱਤਲ ਦੀਆਂ ਇਹ। ਹੁਣ ਤਾਂ ਕਾਲੀਆਂ ਹੋ ਗਈਆਂ, ਹੁਣ ਤਾਂ ਅੱਗੇ ਤਾਂ ਚਮਕਦੀਆਂ ਹੁੰਦੀਆਂ ਸੀ ਇਹ।
ਜਿਹੜੀਆਂ ਇਹ ਗਾਗਰਾਂ ਪਈਆਂ ਨੇ। ਅੱਛਾ, ਉਹ ਕੱਦੂਕਸ ਤੇ ਹੋਰ ਬੜੀਆਂ ਝਾਰਨੇ, ਪਰਾਂਤਾਂ, ਪਿੱਤਲ ਦੇ ਥਾਲ।
ਹਾਂਜੀ ਹਾਂਜੀ
ਇੱਧਰ ਅਲਮਾਰੀ ਦੇ ਵਿੱਚ ਰੱਖਿਆ ਹੋਈਆਂ ਨੇ। ਬਹੁਤ ਡੋਲੂ ਪਿਆ ਪਿੱਤਲ ਦਾ, ਦੇਖੋ ਕਿੰਨਾ ਪੁਰਾਤਨ, ਮਤਲਬ ਇਹ ਹੋਏਗਾ ਘੱਟੋ ਘੱਟ ਉੱਨੀ ਸੌ ਵੀਹ ਪੱਚੀ ਦਾ।
ਹਾਂਜੀ।
ਕਿੰਨਾ ਪੁਰਾਣਾ ਡੋਲੂ ਹੈ, ਮਤਲਬ ਕਾਲਾ ਹੋਇਆ ਪਿਆ ਪਿੱਤਲ ਦਾ ਡੋਲੂ ਬਿਲਕੁਲ।
ਸਾਰਾ ਸਮਾਨ ਇਹ ਪੁਰਾਣਾ ਹੀ ਆ, ਬੇਬੇ ਦੇ ਹੁੰਦੇ ਆ ਸਮਾਨ ਆ ਸਾਰਾ ਇਹ।
ਤੇ ਭਗਤ ਸਿੰਘ ਹੋਰਾਂ ਦੇ ਜਿਹੜੇ ਫਾ- ਪਿਤਾ ਜੀ ਸੀਗੇ, ਉਹ ਪਹਿਲਾਂ ਚੱਲ ਬਸੇ ਸੀ?
ਬੇਬੇ ਉਹ ਪਹਿਲਾਂ ਚਲੇ ਗਏ ਸੀ।
ਤੇ ਬਾ ਹੂੰ ਤੇ ਹੁਣ ਸਰਦਾਰ ਭਗਤ ਸਿੰਘ ਹੋਰਾਂ ਦੇ ਪਰਿਵਾਰ ਚ ਕੌਣ ਹੈ ਮਤਲਬ ਹੁਣ?
ਕਿਸ਼ਨ ਕਿਸ਼ਨ ਸਿੰਘ, ਉਹਨਾਂ ਦੀ ਡੈਥ ਹੋ ਗਈ ਸੀ ਪਹਿਲਾਂ। ਬਹੁਤ ਵੱਡਾ ਪਰਿਵਾਰ ਇਹਨਾਂ ਦਾ, ਤਿੰਨ ਭੈਣਾਂ ਆ ਜਿਹੜੀਆਂ ਹੁਣ ਤਾਂ ਡੈਥ ਹੋ ਗਈ ਆ।
ਹੂੰ
ਚਾਰ ਭਰਾ ਸੀ, ਉਹਨਾਂ ਦਾ ਹੁਣ ਪਰਿਵਾਰ ਹੈਗਾ ਚੌਹਾਂ ਦਾ ਹੀ।
ਅੱਛਾ ਜੀ। ਹੁਣ ਉਹ ਰਹਿੰਦੇ ਕਿੱਥੇ ਆ, ਮਤਲਬ ਬਾਕੀ ਪਰਿਵਾਰ ਕਿੱਥੇ ਰਹਿੰਦਾ, ਜਿਵੇਂ ਭਗਤ ਸਿੰਘ ਦੇ ਭਰਾ ਹੋਰੀ ਬਾਕੀ?
ਇੱਥੇ ਹੁਣ ਪਿੰਡ ਇੱਥੇ ਸਾਡੇ ਕੋਈ ਨਹੀਂ ਰਹਿੰਦਾ ਹੈ, ਸਾਰੇ ਬਾਹਰ ਚਲੇ ਗਏ, ਕੋਈ ਅਮਰੀਕਾ ਹੈ, ਕੋਈ ਕੈਨੇਡਾ ਆ।
ਅੱਛਾ, ਯਾਨੀ ਕਿ ਸਰਦਾਰ ਭਗਤ ਸਿੰਘ ਦੇ ਪਰਿਵਾਰ ਚੋਂ ਹੁਣ ਪ- ਅਹ ਇੰਡੀਆ 'ਚ ਜਾਂ ਪੰਜਾਬ 'ਚ ਕੋਈ ਨਹੀਂ ਰਹਿੰਦਾ,
ਕੋਈ ਨਹੀਂ ਰਹਿੰਦਾ ਹੈਗਾ, ਸਾਰੇ ਬਾਹਰ ਹੀ ਆ।
ਸਾਰੇ ਵਿਦੇਸ਼ ਚਲੇ ਗਏ ਹੈ। ਸਾਰਿਆਂ ਦੇ ਹੀ ਹੈਗੇ, ਪਰਿਵਾਰ ਹੈਗਾ ਸਭ ਦਾ।
ਸਾਰੇ ਦਾ ਤਿੰਨਾਂ ਭੈਣਾਂ ਦਾ ਪਰਿਵਾਰ ਵਾ, ਚੌਹਾਂ ਭਰਾਵਾਂ ਦਾ ਪਰਿਵਾਰ ਵਾ।
ਚਾਰ ਭਰਾ ਭਗਤ ਸਿੰਘ ਹੋਰਾਂ ਦੇ, ਉਹਨਾਂ ਦਾ ਪਰਿਵਾਰ ਅੱਗੇ ਚੱਲ ਰਿਹਾ ਹੈ, ਔਰ ਤਿੰਨ ਭੈਣਾਂ ਸੀ ਸਰਦਾਰ ਭਗਤ ਸਿੰਘ ਹੋਰਾਂ ਦੀਆਂ, ਉਹਨਾਂ ਭੈਣਾਂ ਦਾ ਪਰਿਵਾਰ ਅੱਗੇ ਚੱਲ ਰਿਹਾ ਹੈ। ਔਰ ਸਿਰਫ ਪ- ਪੰਜ ਪੰਜ ਭਰਾ ਸੀ ਸਰਦਾਰ ਭਗਤ ਸਿੰਘ ਹੋਰੀ, ਪੰਜਵੇਂ ਭਗਤ ਸਿੰਘ ਸੀ ਸਭ ਤੋਂ ਵੱਡੇ,
ਸਭ ਤੋਂ ਵੱਡੇ ਸੀ,
ਭੈਣਾਂ ਤੇ ਭਰਾ ਬਾਕੀ ਛੋਟੇ ਸੀ।
ਛੋਟੇ ਸੀ।
ਤੇ ਆ ਇੱਥੇ ਖੇਡੇ ਹੋਣਗੇ ਭਗਤ ਸਿੰਘ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ।
ਇੱਥੇ ਖੇਡੇ ਆ। ਆ ਇਹ ਜਿਹੜੀ ਖੂਹੀ ਆ ਨਾ, ਇਹ 'ਚ ਪਹਿਲਾਂ ਪਾਣੀ ਹੁੰਦਾ ਸੀ।
ਦੇਖੋ, ਅੱਛਾ ਜੀ।
ਇਹ ਹੁਣ ਨਿਆਣੇ ਇਲਤਾਂ ਕਰਦੇ ਸੀ ਇੱਥੇ ਆ ਕੇ, ਫਿਰ ਪੂਰ ਕੇ ਇਹਨੂੰ ਹੁਣ ਬੰਦ ਕਰ ਦਿੱਤਾ।
ਹੂੰ ਪਾਣੀ ਨਿਕਲਦਾ ਦੇਖਿਆ ਹੋਊਗਾ ਤੁਸੀਂ ਇਸ ਖੂਹੀ ਚੋਂ।
ਬਹੁਤ ਪਾਣੀ ਪੀਂਦੇ ਰਹੇ ਇੱਥੋਂ ਭਰ ਕੇ, ਅੱਧਾ ਪਿੰਡ ਇੱਥੋਂ ਪਾਣੀ ਲੈ ਭਰ ਕੇ ਲੈ ਕੇ ਜਾਂਦਾ ਹੁੰਦਾ ਸੀ।
ਯਾਨੀ ਕਿ ਭਗਤ ਸਿੰਘ ਦਾ ਪਰਿਵਾਰ ਇੱਕ ਅਮੀਰ ਪਰਿਵਾਰਾਂ ਚ ਆਉਂਦਾ ਸੀ।
ਅਮੀਰ ਪਰਿਵਾਰ ਸੀ।
ਅੱਜ ਇਹ ਜ- ਉਹਨਾਂ ਦੀ ਜ਼ਮੀਨ ਜਮੂਨ ਹੁਣ ਜਾਇਦਾਦ ਇੱਥੇ ਨਹੀਂ ਰਹੀ ਕੋਈ,
ਇੱਥੇ ਕੋਈ ਨਹੀਂ ਹੈ।
ਮਤਲਬ ਵੇਚ-ਬੂਚ ਕੇ ਬਾਹਰ ਚਲੇ ਗਏ ਉਹ ਸਾਰੇ।
ਹਾਂਜੀ,
ਤੇ ਜਦੋਂ ਸ਼- ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਹੁੰਦਾ ਹੈ ਜਾਂ ਸ਼ਹੀਦੀ ਦਿਹਾੜਾ ਹੁੰਦਾ ਹੈ, ਉਦੋਂ ਕੋਈ ਇੱਥੇ ਪ੍ਰੋਗਰਾਮ ਅ, ਹੁੰਦਾ ਹੈ?
ਹੁੰਦਾ ਜਨਮ ਦਿਨ ਤੇ ਹੁੰਦਾ। ਸਾਲ ਦੇ ਵਿੱਚ ਇੱਕ ਵਾਰ ਜਦੋਂ ਫਾਂਸੀ ਹੋਇਆ, ਸਾਲ ਦੇ ਵਿੱਚ ਇੱਕ ਵਾਰ ਇੱਥੇ ਪ੍ਰੋਗਰਾਮ ਹੁੰਦਾ, ਮੇਲਾ ਲੱਗਦਾ।
ਹੂੰ ਹੁੰਦਾ ਹੈ, ਮਤਲਬ ਆ ਪਾਰਕ ਪੂਰਕ ਚ
ਇੱਥੇ ਹੋ ਜਾਏ ਜਾਂ ਹੋਰ ਕਿਤੇ ਵੀ ਹੋ ਜਾਏ। ਭਗਤ ਸਿੰਘ
ਪਿੱਛੇ ਮਤਲਬ ਘੱਟ ਜ਼ਿਆਦਾ ਹੁੰਦਾ, ਪਿੱਛੇ ਹੋ ਜਾਂਦਾ ਹੋਊਗਾ।
ਨੇ ਜਾਂ ਜਾਂ ਭਗਤ ਸਿੰਘ ਦੀ ਜਗ੍ਹਾ ਅੱਗੇ ਆ ਨਾ, ਇਹ ਲਾਈਨ ਟੱਪ ਕੇ ਨਾ ਅੱਗੇ ਬੁੱਤ ਲੱਗਾ ਹੈ ਭਗਤ ਸਿੰਘ ਦਾ।
ਉਹ ਯਾਦਗਾਰ ਬਣਾਈ ਹੈ, ਜਿਹੜੀ ਯਾਦਗਾਰ ਬਣਾਈ ਹੈ। ਵੈਸੇ ਅੱਜ ਜੱਦੀ ਘਰ ਇਹੀ ਹੈ।
ਜੱਦੀ ਘਰ ਇਹ ਹੈ।
ਆ ਪਿੱਛੇ ਤਾਂ ਮੈਨੂੰ ਲੱਗਦਾ ਖਾਲੀ ਹੋਏਗਾ ਨਾ।
ਇਹ ਤਾਂ ਇੱਧਰ ਪੌੜੀ ਹੁੰਦੀ ਸੀ ਉੱਪਰ ਚੜ੍ਹਨ ਵਾਸਤੇ।
ਹੁਣ ਆਹੋ, ਇੱਥੇ ਹੈ ਨਹੀਂ ਹੁਣ।
ਪਿੱਛੇ ਪੌੜੀ ਹੁੰਦੀ ਸੀ ਉਸ ਸਮੇਂ? ਹੂੰ।
ਇੱਥੋਂ ਅਸੀਂ ਚੜ੍ਹ ਕੇ ਨਾ ਉੱਪਰ ਉਹ ਚੁਬਾਰੇ 'ਚ ਅਸੀਂ ਪੜ੍ਹਦੇ ਰਹੇ ਹਾਂ।
ਅੱਛਾ ਜੀ।
ਦਸਵੀਂ ਮੈਂ ਇੱਥੇ ਕੀਤੀ ਆ।
ਅੱਛਾ, ਇਸ ਚਵਾਰੇ 'ਚ ਪੜ੍ਹ ਕੇ?
ਹਾਂ, ਇੱਥੇ ਪੌੜੀ ਹੁੰਦੀ ਸੀ ਉੱਪਰ ਚੜ੍ਹਨ ਜਾਣ ਵਾਸਤੇ।
ਅੱਛਾ, ਉਹ ਤਮ- ਜਿਹੜੀ ਲੱਕੜ ਦੀ ਪੌੜੀ ਹੁੰਦੀ ਹੈ?
ਨਹੀਂ, ਦੂਈ
ਆਪਣੀ ਇੱਟਾਂ ਦੀ ਪੌੜੀ, ਪੱਕੀ ਪੌੜੀ ਸੀ।
ਇੱਟਾਂ ਦੀ ਪੌੜੀ ਸੀ, ਪੌੜੀ ਪੱਕੀ ਸੀ।
ਮਤਲਬ ਤੁਸੀਂ ਤਾਂ ਬੜੇ, ਮਤਲਬ ਜਿਵੇਂ ਆਪਾਂ ਕਹਿ ਦਈਏ, ਕਿਸਮਤ ਦੇ ਧਣੀ ਹੋ। ਸਰਦਾਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੀ ਮਾਤਾ ਦੇ ਹੱਥ ਦੀਆਂ ਤੁਸੀਂ ਰੋਟੀਆਂ ਵੀ ਖਾਧੀਆਂ ਹੋਣਗੀਆਂ।
ਰੋਟੀਆਂ ਵੀ ਖਾਧੀਆਂ ਅਸੀਂ ਤਾਂ, ਸਾਡੇ ਘਰੇ ਬੈਠੀ ਰਹਿੰਦੀ ਹੁੰਦੀ ਸੀ ਉਹ, ਤੇ ਇੱਥੋਂ ਪੌੜੀ ਉੱਪਰ ਚੜ੍ਹਦੀ ਹੁੰਦੀ ਸੀ।
ਮਾਤਾ। ਅੱਛਾ, ਮਾਤਾ ਨੂੰ ਕੋਈ ਪੈਨਸ਼ਨ ਪੁਨਸ਼ਨ ਵੀ ਲਾਈ ਫਿਰ ਭਾਰਤ ਸਰਕਾਰ ਨੇ ਦੇਸ਼ ਆਜ਼ਾਦ ਹੋਣ ਤੋਂ ਬਾਅਦ?
ਭਾਰਤ ਸਰਕਾਰ ਨੇ ਬਹੁਤਾ ਸੋਚਿਆ ਨਹੀਂ ਹੈ।
ਹੁਣ ਥੋੜਾ ਜਿਹਾ ਮੈਨੂੰ ਲੱਗਦਾ ਵੀ ਭ- ਭਗਵੰਤ ਮਾਨ ਨੇ ਥੋੜਾ ਬਹੁਤ ਧਿਆਨ ਦਿੱਤਾ ਭਗਤ ਸਿੰਘ ਵਾਲੇ ਪਾਸੇ।
ਹੁਣ ਤਾਂ ਹਲੇ ਤਾਂ ਕੁਝ ਹੋਇਆ ਨਹੀਂ ਹੈ, ਹੁਣ ਜੇ ਹੋ ਜਾਏ ਤਾਂ ਪਤਾ ਨਹੀਂ।
ਇਹ ਜਿਹੜੀ ਉਹ ਬਾਹਰ ਯਾਦਗਾਰ ਬਣ ਰਹੀ ਹੈ, ਕਹਿੰਦੇ ਉਹ ਹੁਣ ਬਣਨੀ ਸ਼ੁਰੂ ਹੋਈ ਹੈ ਕਿ ਪੁਰਾਣੀ ਹੈ ਉਹ?
ਹੁਣ ਉਹ ਤਾਂ ਕਾਫੀ ਪੁਰਾਣੀ ਹੈ।
ਅੱਛਾ, ਕਾਫੀ ਪੁਰਾਣੀ ਹੈ। ਤੇ ਇਹ ਤਾਂ ਮਰਦਾ ਮਤਲਬ ਬੁਰਾ ਚ- ਅਹ ਇਹ ਜਿਹੜਾ ਸਾਰਾ ਕੁਝ ਲੱਗਿਆ ਹੋਇਆ ਇੱਥੇ ਪੁਰਾਤਨ ਹੈ। ਜੇ ਤੁਹਾਨੂੰ ਦਿਖਾਈਏ ਤਾਂ ਜਿਹੜਾ ਉਹ ਸਾਹਮਣੇ ਕਾਲੇ ਰੰਗ ਦਾ ਪਲੱਗ ਲੱਗਾ, ਹੋਲਡਰ ਲੱਗਿਆ ਹੋਇਆ ਨਾ, ਉਹ ਸਾਹਮਣੇ ਲਈ ਹੁੰਦਾ ਸੀ ਉਸ ਸਮੇਂ। ਤੇ ਬਹੁਤ ਇਹ ਇੱਥੋਂ ਪਤਾ ਲੱਗਦਾ ਕਿ ਇਹ ਉੱਨੀ ਸੌ ਵੀਹ ਪੱਚੀ ਦੀਆਂ ਮੈਨੂੰ ਲੱਗਦਾ ਚੀਜ਼ਾਂ ਨੇ ਜਿਹੜੀਆਂ ਇਸ ਉਸ ਘਰ ਹੋਈਆਂ ਨੇ। ਬਿਜਲੀ ਵਾਲਾ ਜਿਹੜਾ ਸਮਾਨ ਹੈ ਉਹ ਬੜਾ ਪੁਰਾਣਾ ਲੱਗਿਆ ਹੋਇਆ। ਔਰ ਜਿਹੜਾ ਉੱਥੇ ਵੀ ਮੈਂ ਤੁਹਾਨੂੰ ਦੱਸਾਂ, ਇਹ ਕੂਲਰ ਤਾਂ ਨਵਾਂ ਬਾਅਦ ਦੇ ਵਿੱਚ ਲੋਕ ਜਿਹੜੇ ਟੂਰਿਸਟ ਆਉਂਦੇ ਆ ਉਹਨਾਂ ਦੇ ਪੀਣ ਲਈ ਪਾਣੀ ਦੇ ਲਈ ਹੈ, ਪਰ ਜਿਹੜੀਆਂ ਇਹ ਸੁੱਚਾਂ ਨੇ, ਅਗਰ ਇਹ ਸੁੱਚਾਂ ਨੂੰ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਇਹ ਬੜੀਆਂ ਮਤਲਬ ਪੁਰਾਤਨ ਸੁੱਚਾਂ ਨੇ। ਇਹ ਉਹ ਉਹਨਾਂ ਘਰਾਂ 'ਚ ਮਿਲਦੀਆਂ ਨੇ ਦੇਖਣ ਨੂੰ ਜਿਹੜੇ ਉੱਨੀ ਸੌ ਪੱਚੀ ਤੀਹ ਦੇ ਵਿੱਚ ਬਣੇ ਸੀਗੇ ਜਾਂ ਤੀਹ ਪੈਂਤੀ ਦੇ ਵਿੱਚ ਬਣੇ ਸੀਗੇ। ਉਹਨਾਂ ਘਰਾਂ ਦੇ ਵਿੱਚ ਇਹ ਪੁਰਾਤਨ ਸੁੱਚਾਂ ਲੱਗੀਆਂ ਹੋਈਆਂ ਨੇ। ਸਰਦਾਰ ਭਗਤ ਸਿੰਘ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਹੋਰਾਂ ਦਾ ਘਰ ਹੈ ਇਹ। ਉਹਨਾਂ ਕੋਲ ਬ- ਉਹਨਾਂ ਦੇ ਬਾਕੀ ਪੁੱਤਰ ਆਉਂਦੇ ਜਾਂਦੇ ਸੀ ਉਦੋਂ?
ਉਹਨਾਂ ਦੇ ਪੁੱਤਰ ਆ ਮਿਲਣ ਆ ਜਾਂਦੇ ਸੀ ਮੇਲੇ ਦੇ ਉੱਤੇ, ਇੱਥੇ ਸਾਰੇ ਇਕੱਠੇ ਹੋ ਜਾਂਦੇ ਸੀ।
ਹੂੰ।
ਤਿੰਨੇ ਭੈਣਾਂ ਤੇ ਚਾਰੇ ਭਰਾ ਮੇਲੇ ਵਾਲੇ ਦਿਨ ਬਾਈ ਤੇਈ ਮਾਰਚ ਨੂੰ ਇੱਥੇ ਇਕੱਠੇ ਹੋ ਜਾਂਦੇ ਸੀ।
ਭਗਤ ਸਿੰਘ ਦੇ ਕੋਈ ਚਾਚੇ ਤਾਇਆਂ ਦੇ ਪਰਿਵਾਰ ਇੱਥੇ?
ਇੱਥੇ ਭਗਤ ਸਿੰਘ ਦਾ ਤਾਇਆ ਚਾਚੇ ਦਾ ਪਰਿਵਾਰ, ਇਹ ਤਾਂ ਕਾਫੀ ਵੱਡਾ ਪਰਿਵਾਰ, ਚਾਰ ਭਰਾ ਸੀ ਉਹ ਹੋਰ ਭਗਤ ਸਿੰਘ ਦੇ।
ਹੂੰ। ਭਗਤ ਸਿੰਘ ਦੇ ਸੱਕੇ ਭਰਾ ਚਾਰ ਸੀ? ਨਹੀਂ, ਭਗਤ ਸਿੰਘ ਦੇ ਜਿਹੜੇ ਚਾਚੇ ਤਾਏ ਸੀ, ਜਿਵੇਂ ਅਜੀਤ ਸਿੰਘ ਹੋਰਾਂ ਦਾ ਪਰਿਵਾਰ ਤਾਂ ਨਹੀਂ ਰਿਹਾ ਅੱਗੇ ਕੋਈ।
ਹਾਂ।
ਤੇ ਮੈਨੂੰ ਲੱਗਦਾ ਅਹ ਸਰਦਾਰ ਭਗਤ ਸਿੰਘ ਦੇ ਡੈਡੀ ਹੋਰੀ ਦੋ ਹੀ ਭਰਾ ਸੀ ਬਸ, ਸਰਦਾਰ ਅਜੀਤ ਸਿੰਘ ਤੇ ਕਿਸ਼ਨ ਸਿੰਘ ਹੋਰੀ।
ਹਾਂਜੀ, ਦੋ ਹੀ ਭਰਾ ਸੀ ਬਾਕੀ।
ਕਦੇ ਤੁਹਾਨੂੰ ਜਾਣ ਦਾ ਮੌਕਾ ਮਿਲਿਆ ਉੱਥੇ ਹੁਸੈਨੀ ਵਾਲੇ ਗਏ ਹੋ ਕਦੇ, ਜਿ- ਜਿੱਥੇ ਭਗਤ ਸਿੰਘ ਦੀ ਸਮਾਧੀ ਬਣੀ ਹੈ?
ਚਾਚੇ ਮੈਂ ਗਿਆ, ਹੋਰ ਕੋਈ ਨਹੀਂ। ਇੱਥੋਂ ਸਾਡੇ ਪਿੰਡ ਪਿੰਡੋਂ ਕਾ ਬਹੁਤ ਘੱਟ ਲੋਕ ਗਏ ਆ।
ਘੱਟ ਲੋਕ ਜਾਂਦੇ ਆ।
ਮੈਂ ਤਾਂ ਜਾ ਆਇਆ, ਮੈਂ ਫੌਜ ਦੇ ਵਿੱਚ ਸੀ, ਮੈਂ ਤਾਂ ਉੱਥੇ ਫਿਰੋਜ਼ਪੁਰ ਰਿਹਾ।
ਅੱਛਾ ਅੱਛਾ, ਫੌਜ ਚ ਤੁਹਾਨੂੰ ਤਾਂ ਮਤਲਬ ਸਪੈਸ਼ਲ ਖਟਕੜ ਕਲਾਂ ਦਾ ਹੋਣ ਦੇ ਨਾਤੇ ਤੁਸੀਂ ਆਰਮੀ ਚੋਂ ਰਿਟਾਇਰ ਹੋਏ ਹੋ।
ਸਿੱਖ ਰੈਜੀਮੈਂਟ ਵਿੱਚ ਸੀ, ਮੇਰਾ ਕੱਦ ਵੀ ਘੱਟ ਸੀ, ਮੈਨੂੰ ਸਪੈਸ਼ਲ ਭਰਤੀ ਕੀਤਾ ਸੀ।
ਅੱਛਾ, ਮਤਲਬ ਕੀ ਕਿਉਂ ਭਰਤੀ ਕੀਤਾ ਜੀ ਤੁਹਾਨੂੰ ਸਪੈਸ਼ਲ?
ਮੈਂ ਸਪੋਰਟਸਮੈਨ ਸੀ, ਮੈਂ ਫੁੱਟਬਾਲ ਖੇਡਦਾ ਸੀ, ਆਲ ਇੰਡੀਆ ਟੂਰਨਾਮੈਂਟ ਸਾਰੇ ਖੇਡੇ ਮੇਰੇ।
ਅੱਛਾ, ਤੇ ਤੁਹਾਨੂੰ ਮਾਣ ਵੀ ਮਹਿਸੂਸ ਹੁੰਦਾ ਹੋਵੇਗਾ, ਜਾਂ ਜਿਹੜੇ ਉਸ ਸਮੇਂ ਤੁਹਾਡੇ ਸਾਥੀ ਹੋਣਗੇ ਆਰਮੀ ਦੇ ਵਿੱਚ, ਸਿੱਖ ਰੈਜੀਮੈਂਟ ਦੇ ਵਿੱਚ, ਉਹ ਵੀ ਕਹਿੰਦੇ ਹੋਣਗੇ ਵੀ ਇਹ ਸਰਦਾਰ ਭਗਤ ਸਿੰਘ ਦੇ ਪਿੰਡ ਚੋਂ ਨੇ?
ਹਾਂਜੀ। ਹਾਂਜੀ, ਇੱਦਾਂ ਪੁੱਛਦੇ ਹੁੰਦੇ ਸੀਗੇ ਉਹਨੇ ਬਾਰੇ।
ਮਾਣ ਮਤਲਬ ਮਹਿਸੂਸ ਹੁੰਦਾ ਤੁਹਾਨੂੰ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੁਹਾਡੇ ਪਿੰਡ ਦੇ ਹੈ, ਔਰ ਉਸ ਸਮੇਂ ਆਰਮੀ 'ਚ ਵੀ ਤੁਹਾਨੂੰ ਇੱਕ ਮਾਣ ਮਹਿਸੂਸ ਹੁੰਦਾ ਸੀ।
ਹਾਂਜੀ, ਬਿਲਕੁਲ।
ਬਹੁਤ ਧੰਨਵਾਦ।
ਮੈਂ ਸਪੈਸ਼ਲ ਭਰਤੀ ਹੋਇਆ ਸੀ ਮੈਂ।
ਹਾਂਜੀ, ਸਪੈਸ਼ਲ ਕੋਟੇ 'ਚੋਂ ਬਾਪੂ ਜੀ ਆਰਮੀ ਦੇ ਵਿੱਚ ਭਰਤੀ ਹੋਏ ਸੀ, ਸਪੋਰਟਸ ਕੋਟੇ ਦੇ ਵਿੱਚੋਂ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੇ ਘਰ ਦੇ ਸਾਹਮਣੇ ਬਿਲਕੁਲ ਘਰ ਹੈ ਬਾਪੂ ਜੀ ਹੋਰਾਂ ਦਾ, ਕੇਵਲ ਸਿੰਘ ਸੰਧੂ ਨੇ। ਔਰ ਇੱਧਰ ਸਰਦਾਰ ਭਗਤ ਸਿੰਘ ਜੀ ਹੋਰੀਂ, ਇਹਨਾਂ ਦੇ ਪਰਿਵਾਰ ਦੇ ਚਾਰ ਭਰਾ ਵਿਦੇਸ਼ਾਂ 'ਚ, ਅੱਗੇ ਉਹਨਾਂ ਦੀ ਪੀੜ੍ਹੀ ਚੱਲ ਰਹੀ ਹੈ, ਤਿੰਨ ਭੈਣਾਂ, ਉਹਨਾਂ ਦੀ ਅੱਗੇ ਪੀੜ੍ਹੀ ਵਿਦੇਸ਼ਾਂ ਦੇ ਵਿੱਚ ਰਹਿੰਦੀ ਹੈ। ਹੁਣ ਭਗਤ ਸਿੰਘ ਦੇ ਪਰਿਵਾਰ 'ਚੋਂ ਇੱਥੇ ਨਹੀਂ ਕੋਈ ਰਹਿੰਦਾ। ਪੰਦਰਾਂ ਵੀਹ ਸਾਲ ਪਹਿਲਾਂ ਬਾਪੂ ਜੀ ਦੱਸਦੇ ਉਹਨਾਂ ਦੇ ਮਾਤਾ ਜੀ ਜ਼ਰੂਰ ਇੱਥੇ ਰਹਿੰਦੇ ਰਹੇ ਹੈ, ਔਰ ਉਹਨਾਂ ਤੋਂ ਬਾਅਦ ਹੁਣ ਸਿਰਫ ਜਦੋਂ ਭਗਤ ਸਿੰਘ ਦੀ ਯਾਦ ਮਨਾਈ ਜਾਂਦੀ ਹੈ ਉਸ ਉਦੋਂ ਜ਼ਰੂਰ ਪਰਿਵਾਰਕ ਅੱਗੇ ਤੋਂ ਅੱਗੇ ਪੀੜ੍ਹੀ ਤੋਂ ਪੀੜ੍ਹੀ ਅੱਗੇ ਚੱਲਦੀ ਉੱਥੇ ਪਹੁੰਚਦੇ ਹੈ।
ਪਹਿਲਾਂ ਆ ਜਾਂਦੇ ਦੋ ਦੋ ਕੁ ਦਿਨ, ਦੋ ਤਿੰਨ ਦਿਨ, ਤੇ ਫਿਰ ਇਹ ਆ ਕੇ ਮੇਲਾ ਦੇਖ ਕੇ ਸਾਰੇ ਜਾਂਦੇ ਆ।
ਸੋ ਸੋ ਭਗਤ ਸਿੰਘ ਦੇ ਜੱਦੀ ਘਰ ਪਿੰਡ ਖਟਕੜ ਕਲਾਂ ਤੋਂ Nirpakh Post ਦੇ ਲਈ ਮੈਂ ਜਗਤਾਰ ਸਿੰਘ, ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।